ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਹਾਣੀ ਹੈ ਨਵੀਂ ਜ਼ਿੰਦਗੀ। ਮੇਰੀ ਪਤਨੀ ਨੂੰ ਹਾਰਟ ਅਟੈਕ ਆ ਗਿਆ ਸੀ। ਛੇਤੀ ਪਤਾ ਲੱਗ ਜਾਣ ਤੇ ਉਸ ਦੀ ਬਾਈਪਾਸ ਸਰਜਰੀ ਹੋ ਗਈ ਤੇ ਉਸ ਦੀ ਜਾਨ ਬਚ ਗਈ। ਬਾਈਪਾਸ ਸਰਜਰੀ ਮੇਰੀ ਪੋਤਰੀ ਨੇ ਹੀ ਕੀਤੀ ਸੀ, ਜੋ ਹਸਪਤਾਲ ਵਿੱਚ ਦਿਲ ਦੀਆਂ ਬਿਮਾਰੀਆਂ ਦੀ ਮਾਹਰ ਡਾਕਟਰ ਹੈ। ਮੇਰੀ ਪਤਨੀ ਭਾਵੇਂ ਪੜ੍ਹੀ ਲਿਖੀ ਹੈ, ਉਸ ਨੂੰ ਇਹ ਵੀ ਪਤਾ ਹੈ ਕਿ ਅੱਜ ਕੱਲ੍ਹ ਕੁੜੀ ਮੁੰਡੇ ਵਿੱਚ ਕੋਈ ਫਰਕ ਨਹੀਂ ਹੁੰਦਾ, ਪਰ ਫਿਰ ਵੀ ਉਸ ਦੀ ਖਾਹਿਸ਼ ਸੀ ਕਿ ਉਸ ਦੇ ਘਰ ਪਹਿਲਾਂ ਪੋਤਰਾ ਹੀ ਆਵੇ। 3 ਕੁ ਮਹੀਨਿਆਂ ਬਾਅਦ ਮੇਰੀ ਪਤਨੀ ਜਿੱਦ ਕਰਨ ਲੱਗੀ ਕਿ ਆਪਾਂ ਟੈਸਟ ਕਰਾਵਾਂਗੇ, ਜੇ ਕੁੜੀ ਹੋਈ ਤਾਂ ਅਬੋਰਸ਼ਨ ਕਰਵਾ ਦੇਵਾਂਗੇ। ਉਹ ਇਕੱਲੀ ਇੱਕ ਪਾਸੇ ਤੇ ਬਾਕੀ ਸਾਰਾ ਟੱਬਰ ਇੱਕ ਪਾਸੇ। ਬੜੀ ਮੁਸ਼ਕਲ ਨਾਲ ਘਰ ਵਾਲੀ ਨੂੰ ਟੈਸਟ ਨਾ ਕਰਾਉਣ ਲਈ ਮਨਾਇਆ। ਜਣੇਪੇ ਦਾ ਸਮਾਂ ਆ ਗਿਆ ਤਾਂ ਨੂੰਹ ਨੂੰ ਹਸਪਤਾਲ ਲੈ ਗਏ। ਜਣੇਪਾ ਹੋਣ ਤੇ ਨਰਸ ਬਾਹਰ ਆਈ ਤੇ ਕਹਿਣ ਲੱਗੀ, "ਮੁਬਾਰਕ ਹੋਵੇ, ਲੱਛਮੀ ਆਈ ਹੈ।" ਮੇਰੀ ਘਰ ਵਾਲੀ ਦਾ ਮੂੰਹ ਸੁੱਜ ਗਿਆ ਤਾਂ ਉਸ ਨੇ ਫਿਰ ਵੀ ਸਾਰਿਆਂ ਨੇ ਬੱਚੀ ਨੂੰ ਵਾਰੀ-ਵਾਰੀ ਦੇਖਿਆ। ਮੇਰੀ ਘਰਵਾਲੀ ਨੇ ਬੱਚੀ ਨੂੰ ਚੁੱਕਿਆ ਤੇ ਉਸ ਨੂੰ ਨਿਹਾਰਦੀ ਰਹੀ। ਉਸ ਨੂੰ ਗੋਦੀ ਵਿੱਚ ਚੁੱਕ ਕੇ ਲਾਡ ਪਿਆਰ ਕਰਦੀ ਰਹੀ ਤੇ ਬੱਚੀ ਨੂੰ ਪ੍ਰਵਾਨ ਕਰ ਲਿਆ। ਅੱਜ ਉਹੀ ਬੱਚੀ ਦਿਲ ਦੇ ਮਰੀਜ਼ਾਂ ਦਾ ਇਲਾਜ ਕਰ ਰਹੀ ਹੈ। ਮੇਰੀ ਪਤਨੀ ਦੀ ਵੀ ਬਾਈਪਾਸ ਸਰਜਰੀ ਕਰਕੇ ਉਸ ਬੱਚੀ ਨੇ ਹੀ ਉਸ ਦੀ ਜਾਨ ਬਚਾਈ ਹੈ। ਜਿਸ ਬੱਚੀ ਨੂੰ ਉਹ ਕੁੱਖ ਵਿੱਚ ਹੀ ਮਰਵਾਉਣਾ ਚਾਹੁੰਦੀ ਸੀ, ਉਸੇ ਬੱਚੀ ਨੇ ਉਸ ਨੂੰ ਅੱਜ ਨਵੀਂ ਜ਼ਿੰਦਗੀ ਦਿੱਤੀ ਹੈ। ਧੰਨਵਾਦ।